ਜੈਕਾਰਾ ਵੀਰ ਬਜਰੰਗੇ, ਹਰ ਹਰ ਮਹਾਦੇਵ। ਭਈਆ ਭਜਾਓ, ਪੰਜਾਬ ਬਚਾਓ। ਭਈਆ ਭਜਾਓ, ਭਈਆ ਭਜਾਓ, ਪੰਜਾਬ ਬਚਾਓ।
ਭਈਏ ਭਜਾਓ, ਪੰਜਾਬ ਬਚਾਓ।
ਭਈਆ ਭਜਾਓ, ਪੰਜਾਬ ਬਚਾਓ। ਭਈਆ ਭਜਾਓ, ਪੰਜਾਬ ਬਚਾਓ। ਭਈਆ ਭਜਾਓ, ਪੰਜਾਬ ਬਚਾਓ। ਭਈਆ ਭਜਾਓ, ਪੰਜਾਬ ਬਚਾਓ।
ਜੈਕਾਰਾ ਵੀਰ ਬਜਰੰਗੇ, ਹਰ ਹਰ ਮਹਾਦੇਵ। ਅੱਜ ਟਾਂਡੇ ਦੇ ਜਿਹੜੀ ਅੱਜ ਸਾਡਾ ਇਹ ਰੋਸ ਮਾਰਚ ਆ, ਇਹਦਾ ਕੱਢਣ ਦਾ ਸਾਡਾ ਜਿਹੜਾ ਮੁੱਖ ਕਾਰਨ ਆ, ਤੁਸੀਂ ਦੇਖੋ ਪੰਜਾਬ ਦੇ ਵਿੱਚ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਇੱਕ ਪੰਜ ਸਾਲ ਦੇ ਮਾਸੂਮ ਬੱਚੇ ਨਾਲ ਕਿੱਦਾਂ ਉਹਨੂੰ ਮਾਰਿਆ ਗਿਆ, ਉਹਦੇ ਅੰਗਾਂ ਨਾਲ ਛੇੜਖਾਨੀ ਕੀਤੀ ਗਈ ਤੇ ਬੜਾ ਦੁਖਦਾਈ ਮਾਹੌਲ ਸੀ। ਤੇ ਅਸੀਂ ਪ੍ਰਸ਼ਾਸਨ ਨੂੰ ਸਮੇਂ ਰਹਿੰਦਿਆਂ ਬੜੀ ਵਾਰ ਬੇਨਤੀ ਕੀਤੀ ਆ ਕਿ ਜਿੰਨੇ ਵੀ ਪ੍ਰਵਾਸੀ ਸ਼ਹਿਰ ਦੇ ਵਿੱਚ ਮੇਨ ਚੌਰਾਹਿਆਂ ਦੇ ਵਿੱਚ ਦੁਕਾਨਾਂ ਤੇ ਬੈਠੇ ਆ, ਇਹਨਾਂ ਦੀ ਵੈਰੀਫਿਕੇਸ਼ਨ ਕੀਤੀ ਜਾਵੇ, ਇਹਨਾਂ ਦੇ ਥਾਣਿਆਂ ਤੋਂ ਪੀਸੀਸੀਆਂ ਲਿਆਈਆਂ ਜਾਣ, ਇਹਨਾਂ ਦੀਆਂ ਦੁਕਾਨਾਂ ਦੇ ਬਾਹਰ ਇਹਨਾਂ ਦੀਆਂ ਪੀਸੀਸੀਆਂ ਲੱਗੀਆਂ ਹੋਣੀਆਂ ਚਾਹੀਦੀਆਂ, ਤਾਂ ਜੋ ਜੇ ਕੋਈ ਕ੍ਰਾਈਮ ਕਰਦਾ, ਕ੍ਰਾਈਮ ਕਰਕੇ ਆਪਣੇ ਆਪਣੇ ਸੂਬੇ ਵੱਲ ਚਲ ਜਾਂਦੇ ਆ ਤੇ ਕਿਸੇ ਨੂੰ ਕੁਝ ਪਤਾ ਨਹੀਂ ਲੱਗਦਾ ਪੁਲਿਸ ਨੂੰ। ਤੇ ਅਸੀਂ ਬਾਰ-ਬਾਰ ਬੇਨਤੀ ਕਰਾਂਗੇ ਸ਼ਹਿਰ ਦੇ ਸਾਰੇ ਜਿੰਨੇ ਵੀ ਇੱਥੇ ਕਾਰੋਬਾਰ ਕਰਦੇ ਆ ਪ੍ਰਵਾਸੀ, ਆਪਣੀ ਵੈਰੀਫਿਕੇਸ਼ਨ, ਆਪਣੀ ਪੀਸੀਸੀ ਜਿਹੜੀ ਆ ਥਾਣੇ ਪਹੁੰਚਦੀ ਕਰਨ। ਜੇ ਨਹੀਂ ਇਹ ਕਰਦੇ ਤੇ ਸਾਰੇ ਸ਼ਹਿਰ ਨਿਵਾਸੀ ਜਿਹੜੇ ਆਪਣੇ ਲੈਵਲ ਤੇ ਅਸੀਂ ਇਹਨਾਂ ਦੀ ਜਿਹੜੀ ਇਨਕੁਆਇਰੀ ਕਰਨੀ ਸ਼ੁਰੂ ਕਰਾਂਗੇ।